ਪਾਕਿਸਤਾਨ ਦੇ ਵੱਲੋਂ ਨਾਪਾਕ ਹਰਕਤਾਂ ਕੀਤੀਆਂ ਜਾ ਰਹੀਆਂ ਹੈਗੀਆਂ। ਭਾਰਤ ਪਾਕਿਸਤਾਨ ਦੇ ਵਿੱਚ ਲਗਾਤਾਰ ਤਣਾਅ ਵੱਧ ਰਿਹਾ ਹੈਗਾ, ਜਿਸ ਦੇ ਕਰਕੇ ਕੱਲ ਰਾਤ ਨੂੰ ਪਾਕਿਸਤਾਨ ਦੇ ਵੱਲੋਂ ਕਈ ਡਰੋਨ ਅਟੈਕ ਕੀਤੇ ਗਏ। ਹਾਲਾਂਕਿ ਇੰਡੀਅਨ ਆਰਮੀ ਦੇ ਵੱਲੋਂ ਉਸ ਨੂੰ ਹਵਾ ਦੇ ਵਿੱਚ ਹੀ ਉਹਨਾਂ ਅਟੈਕਸ ਨੂੰ ਮਾਰ ਗਿਰਾਇਆ ਗਿਆ, ਲੇਕਿਨ ਫਿਰੋਜ਼ਪੁਰ ਦੇ ਪਿੰਡ ਖਾਈ ਫੇਮੇ ਦੇ ਵਿੱਚ ਇੱਕ ਹਾਦਸਾ ਵੀ ਜਿਹੜਾ ਉਹ ਸਾਹਮਣੇ ਆਇਆ ਹੈਗਾ ਸੀਗਾ ਕਿ ਛੱਤ ਤੋਂ ਕੋਈ ਚੀਜ਼ ਜਿਹੜੀ ਹੈ ਉਹ ਡਿੱਗਦੀ ਹੈਗੀ ਹੈ, ਜਿਸ ਦੇ ਕਰਕੇ ਅੱਗ ਲੱਗ ਜਾਂਦੀ ਹੈਗੀ ਹੈ ਗੱਡੀ ਨੂੰ ਵੀ ਔਰ ਤਿੰਨ ਜਣੇ ਇਸ ਦੇ ਵਿੱਚ ਝੁਲਸ ਜਾਂਦੇ ਆ। ਤਾਂ ਉਸ ਘਰ ਦੇ ਵਿੱਚ ਮੌਜੂਦ ਹੈਗੇ ਆ, ਪਿੰਡ ਖਾਈ ਹੈਗਾ, ਫਿਰੋਜ਼ਪੁਰ ਦੇ ਵਿੱਚ ਪੈਂਦਾ ਹੈਗਾ। ਤਿੰਨ ਜਣੇ ਝੁਲਸੇ ਹੈਗੇ ਜਿਹੜੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈਗੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇਹ ਉਹੀ ਗੱਡੀ ਹੈਗੀ ਹੈ ਜਿਸ ਨੂੰ ਅੱਗ ਲੱਗ ਗਈ ਹੈਗੀ ਸੀਗੀ ਔਰ ਪਸ਼ੂ ਵੀ ਜਿਹੜਾ ਇਸ ਦੇ ਵਿੱਚ ਸੜ ਗਏ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਤਿੰਨ ਜਣੇ ਇਸ ਦੇ ਵਿੱਚ ਝੁਲਸੇ ਵੀ ਹੈਗੇ ਸੀ ਤਾਂ ਬੜੀ ਅੱਗ ਜਿਹੜੀ ਹੈ ਉਹ ਲੱਗੀ ਹੋਈ ਭਿਆਨਕ ਨਜ਼ਰ ਆ ਰਹੀ ਹੈਗੀ ਸੀਗੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਜਦੋਂ ਅੱਗ ਪੈਂਦੀ ਹੈਗੀ ਹੈ ਤਾਂ ਉੱਦਾਂ ਕਿਵੇਂ ਪਰਿਵਾਰ ਆਪਣੇ ਆਪ ਨੂੰ ਬਚਾਉਣ ਦੇ ਲਈ ਭੱਜਦਾ ਹੈਗਾ ਔਰ ਬਚਾਉਂਦੇ ਬਚਾਉਂਦੇ ਇੱਕ ਦੂਜੇ ਦੇ ਜਿਹੜਾ ਹੈ ਉਹ ਝੁਲਸ ਜਾਂਦੇ ਹੈਗੇ ਆ। ਇਹ ਇੱਥੇ ਪਰਿਵਾਰ ਰਹਿੰਦਾ ਹੈਗਾ ਸੀ, ਤਿੰਨ ਜੀ ਦੱਸੇ ਜਾਂਦੇ ਹੈਗੇ ਨੇ ਔਰ ਇਹ ਘਰ ਹੈ ਉਹਨਾਂ ਦਾ, ਇਹ ਪਿੰਡ ਖਾਈ ਫੇਮੇਕੇ ਦੇ ਵਿੱਚ ਹੈ। ਔਰ ਕੱਲ ਰਾਤ ਨੂੰ ਜਿਹੜਾ ਡਰੋਨ ਅਟੈਕ ਕੀਤੇ ਗਏ, ਹਾਲਾਂਕਿ ਆਰਮੀ ਦੇ ਵੱਲੋਂ ਉਸ ਨੂੰ ਹਵਾ ਦੇ ਵਿੱਚ ਹੀ ਮਾਰ ਕੀਤਾ ਗਿਆ, ਪਰ ਜਿਹੜਾ ਇੱਥੇ ਦੱਸਿਆ ਜਾਂਦਾ ਹੈਗਾ ਕਿ ਜਦੋਂ ਉੱਤੋਂ ਕੋਈ ਚੀਜ਼ ਆ ਕੇ ਡਿੱਗਦੀ ਹੈਗੀ ਹੈ ਤਾਂ ਅੱਗ ਲੱਗ ਜਾਂਦੀ ਹੈਗੀ ਆ, ਜਿਸ ਤੋਂ ਬਾਅਦ ਇਹ ਪਰਿਵਾਰ ਦੇ ਤਿੰਨ ਜੀਅ ਵੀ ਝੁਲਸ ਜਾਂਦੇ ਹੈਗੇ ਨੇ ਔਰ ਪਸ਼ੂ ਤੁਸੀਂ ਦੇਖ ਸਕਦੇ ਹੋ, ਪਸ਼ੂ ਵੀ ਜਿਹੜੀ ਹੈ ਉਹ ਵੀ ਝੁਲਸ ਜਾਂਦਾ ਹੈਗਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਇਸ ਪਾਸੇ ਦੀ ਹੈ। ਗੱਲਬਾਤ ਵੀ ਕਰਾਂਗੇ ਪਿੰਡ ਵਾਸੀਆਂ ਦੇ ਨਾਲ, ਕੀ ਇਹਨਾਂ ਨੇ ਜਿਹੜਾ ਦੇਖਿਆ ਹੈ ਔਰ ਕੀ ਹੈਗਾ ਸਾਰਾ ਮਸਲਾ, ਉਸ ਦੇ ਬਾਰੇ ਗੱਲਬਾਤ ਕਰਾਂਗੇ। ਇੱਥੋਂ ਦੇ ਪਿੰਡ ਵਾਸੀ ਜਿਹੜਾ ਉਹ ਇੱਥੇ ਮੌਜੂਦ ਹੈਗੇ ਨੇ, ਖਾਈ ਫੇਮੇ ਕੇ ਜਿਹੜਾ ਪਿੰਡ ਹੈਗਾ। ਤਾਂ ਕੀ ਨਾਮ ਹੈ ਜੀ ਤੁਹਾਡਾ ਪੂਰਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਕੀ ਹੋਇਆ ਕੀ ਕੱਲ ਰਾਤ ਨੂੰ?
ਬਸ ਐਂ ਹੀ ਆ ਜਿਵੇਂ ਕਿ ਆ ਪਾਕਿਸਤਾਨ ਦੇ ਆਪਣੇ ਅੱਜ ਕੱਲ੍ਹ ਨਾਪਾਕ ਹਰਕਤਾਂ ਚੱਲਦੀਆਂ ਪਈਆਂ, ਇਹਨਾਂ ਨੇ ਡਰੋਨ ਹਮਲਾ ਕੀਤਾ।
ਹੂੰ
ਇੱਧਰੋਂ ਯਕਦਮ ਆਈ ਇੱਕ ਚੀਜ਼ ਜਿਵੇਂ ਗੋਲੇ ਤਰ੍ਹਾਂ, ਉਹ ਸਿੱਧੀ ਆ ਕੇ ਇੱਥੇ ਯਕਦਮ ਇਹਦੇ ਨੀਚੇ ਹੀ ਵੱਜੀ ਆ ਜੀ ਅਤੇ ਯਕਦਮ ਬਲਾਸਟ ਹੋ ਗਿਆ।
ਹੂੰ
ਇਹ ਸਾਰਾ ਪਰਿਵਾਰ ਇੱਥੇ ਰੋਟੀ ਖਾ ਰਿਹਾ ਸੀ, ਯਕਦਮ ਜਦੋਂ ਅੱਗ ਦੀਆਂ ਲਪਟਾਂ ਆਈਆਂ ਨੇ, ਇਹਨਾਂ ਨੂੰ ਅੱਗ ਲੱਗ ਗਈ ਹੈ।
ਕਿੰਨੇ ਜੀ ਝੁਲਸੇ ਹੈਗੇ ਆ?
ਇਹ ਤਿੰਨ ਜੀਅ ਨੇ ਪਰਿਵਾਰ ਦੇ, ਜਿਹੜੇ ਮਾਤਾ ਜੀ ਨੇ ਉਹ ਤਾਂ ਜ਼ਿਆਦਾ ਝੁਲਸ ਗਏ ਨੇ, ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਆ, ਅਤੇ ਜਿਹੜੇ ਆਪ ਨੇ ਉਹਨਾਂ ਦੇ ਹਸਬੈਂਡ ਉਹ ਵੀ ਜ਼ਿਆਦਾ ਨੇ, ਬੇਟਾ ਠੀਕ ਆ, ਉਹਨਾਂ ਦੇ ਇੱਥੇ ਨਾ ਛਰੇ ਜਿਹੇ ਵੱਜੇ ਲੱਤਾਂ 'ਚ।
ਪਰਿਵਾਰ ਦੇ ਵਿੱਚ ਕਿੰਨੇ ਜੀ ਹੈਗੇ ਸੀਗੇ ਜਿਹੜੇ ਘਰ ਦੇ ਵਿੱਚ ਹੀ ਸੀ?
ਇਹ ਤਿੰਨ ਹੀ ਜੀਅ ਸੀ, ਬਾਕੀ ਜੋ ਉਹਨਾਂ ਦਾ ਪਸ਼ੂ ਸੀ, ਮਾਲ ਡੰਗਰ ਸੀ, ਉਹ ਵੀ ਸੜ ਗਿਆ ਜੀ। ਆ ਬਾਕੀ ਤੁਹਾਡੇ ਸਾਹਮਣੇ ਜੋ ਨੁਕਸਾਨ ਹੋਇਆ ਜੀ, ਬਾਕੀ ਬਹੁਤ ਜ਼ਿਆਦਾ ਬਲਾਸਟ ਹੋਇਆ।
ਜਦੋਂ ਰਾਤ ਨੂੰ ਮਿਸਾਈਲਾਂ ਚੱਲੀਆਂ ਤਾਂ ਕਿਵੇਂ ਦਾ ਹਾਲਾਤ ਜਿਹੜਾ ਉਹ ਬਣ ਗਿਆ ਸੀਗਾ ਜਦੋਂ ਉਧਰੋਂ ਡਰੋਨ ਅਟੈਕ ਹੋਣੇ ਸ਼ੁਰੂ ਹੋਏ? ਤਾਂ ਹਾਲਾਂਕਿ ਹਵਾ ਦੇ ਵਿੱਚ ਹੀ ਮਾਰ ਗਿਰਾ ਤੇ।
ਜਦੋਂ ਇਹ ਪੋਜੀਸ਼ਨ 'ਚ ਆਈ ਨਾ, ਜਦੋਂ ਉੱਥੇ ਡਰੋਨ ਚੱਲਿਆ, ਉਦੋਂ ਯਕਦਮ ਸਾਰਾ ਪਿੰਡ ਸਾਡਾ ਸਾਇਲੈਂਟ ਹੋ ਗਿਆ, ਸਾਰੇ ਘਰਾਂ 'ਚ ਵੜ ਗਏ। ਕੋਈ ਵੀ ਐ ਨਹੀਂ ਸੀ ਲੱਗ ਰਿਹਾ ਵੀ ਪਿੰਡ ਦੇ ਵਿੱਚ ਕੋਈ ਚੀਜ਼ ਹੈਗੀ ਹੈ। ਐ ਯਕਦਮ ਸਾਰਾ ਸੁੰਨਸਾਨ ਹੀ ਹੋ ਗਿਆ ਸੀ। ਬਸ ਜਦੋਂ ਇੱਥੇ ਬਲਾਸਟ ਦੀ ਆਵਾਜ਼ ਆਈ ਏ, ਫਿਰ ਯਕਦਮ ਸਾਰੇ ਭੱਜੇ ਨੇ। ਜਦੋਂ ਅਸੀਂ ਇਹਨਾਂ ਨੂੰ ਲੈ ਕੇ ਫਿਰੋਜ਼ਪੁਰ ਜਾ ਰਹੇ ਸੀ ਹਸਪੀਟਲ, ਤੇ ਸਾਨੂੰ ਰਸਤੇ ਦੇ ਵਿੱਚ ਕੇਲੇ ਵਾਲੇ ਮੋੜ ਤੇ ਫਿਰ ਡਰੋਨ ਪਾਕਿਸਤਾਨ ਵਾਲੀ ਸਾਈਡ ਤੋਂ ਆਉਂਦੇ ਦਿਸੇ ਨੇ। ਫਿਰ ਅਸੀਂ ਗੱਡੀ ਰੋਕ ਲਈ, ਲਾਈਟਾਂ ਬੰਦ ਕਰ ਲਈਆਂ, ਥੋੜ੍ਹੀ ਥੋੜ੍ਹੀ ਜਗਾ ਕੇ ਅਸੀਂ ਇਹਨਾਂ ਨੂੰ ਹਸਪੀਟਲ ਬਾਗੀ ਲੈ ਕੇ ਗਏ ਹਾਂ।
ਤਾਂ ਹੁਣ ਉਹਨਾਂ ਦੇ ਕੀ ਹਾਲਾਤ ਹੈ?
ਹੁਣ ਹਾਲਾਤ ਇਸ ਤਰ੍ਹਾਂ ਦੱਸ ਰਹੇ ਨੇ ਵੀ ਜਿਹੜੇ ਸਾਡੇ ਮਾਤਾ ਜੀ ਨੇ ਉਹ ਤਾਂ ਨਾਜ਼ੁਕ ਨੇ ਬਹੁਤ ਜ਼ਿਆਦਾ, ਉਹਨਾਂ ਨੂੰ ਕਹਿੰਦੇ ਨੇ ਰੈਫਰ ਲੱਗੇ ਨੇ ਕਰਨ ਲੁਧਿਆਣੇ, ਤੇ ਹੁਣ 10 ਮਿੰਟ ਪਹਿਲਾਂ ਕੋਲ ਆਈ ਆ ਵੀ ਅੰਕਲ ਨੂੰ ਵੀ ਕਰ ਦੇਣ ਲੱਗੇ ਨੇ ਰੈਫਰ, ਵੀ ਹਾਲਤ ਜ਼ਿਆਦਾ ਸਹੀ ਨਹੀਂ। ਬੇਟਾ ਠੀਕ ਏ, ਪਰ ਵੇਖੋ ਪਰਮਾਤਮਾ ਕਿਰਪਾ ਕਰੇ ਇਹਨਾਂ ਨੂੰ ਮੋੜਾ ਪਵੇ।
ਤਾਂ ਬਿਲਕੁਲ ਗੱਡੀ ਦੇ ਹਾਲਾਤ ਕਾਫੀ ਮਾੜੇ ਹੈਗੇ ਆ ਔਰ ਤਸਵੀਰਾਂ ਜਿਹੜੀਆਂ ਇੱਥੇ ਦਿਖਾਈਆਂ ਹੈਗੀਆਂ ਨੇ। ਹਾਲਾਂਕਿ ਐਸਐਸਪੀ ਵੀ ਮੌਕੇ ਦੇ ਉੱਪਰ ਪਹੁੰਚੇ ਸੀ, ਜਾਇਜ਼ਾ ਲਿਆ ਔਰ ਫਿਰੋਜ਼ਪੁਰ ਦੇ ਵਿਧਾਇਕ ਜਿਹੜੇ ਹੈਗੇ ਨੇ ਉਹ ਵੀ ਪਹੁੰਚੇ, ਉਹਨਾਂ ਨੇ ਵੀ ਜਾਇਜ਼ਾ ਲਿਆ। ਲੋਕ ਇੱਥੇ ਪਹੁੰਚੇ ਜਿਹੜੇ ਪਿੰਡ ਦੇ ਵਾਸੀ, ਉਹਨਾਂ ਨੇ ਜਦੋਂ ਦੇਖਿਆ ਤਾਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ। ਔਰ ਇੱਥੇ ਜੇ ਗੱਲ ਕਰੀਏ ਤਾਂ ਇੱਥੇ ਜਦੋਂ ਡਿੱਗਦਾ ਹੈਗਾ ਗੋਲਾ ਤੇ ਇੱਥੇ ਜਿਹੜੀ ਹੈ ਅੱਗ ਹੈ ਉਹ ਲੱਗ ਜਾਂਦੀ ਹੈਗੀ ਹੈ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।